ਸੌਦਾ ਕਿਉਂ ਹੋਇਆ, ਕਿਸ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਿੱਖਿਆ ਵੀ ਦੇਣੀ ਚਾਹੀ। ਗੁਰੂ ਨਾਨਕ ਦੇਵ ਜੀ ਨੇ ਕਿਹਾ, 20 ਰੁਪਈਏ ਦਾ ਸੌਦਾ ਉਹਨਾਂ ਨੂੰ ਮੁੱਕਿਆ ਨਹੀਂ, ਉਹਨਾਂ ਨੇ 20 ਰੁਪਈਏ ਦਿੱਤੇ। ਉਹਨਾਂ ਸਾਧੂਆਂ ਨੇ ਕਿਹਾ, ਤੁਸੀਂ ਰਾਸ਼ਨ ਪਾ ਕੇ ਦਿਓ। ਫਿਰ ਰਾਸ਼ਨ ਲੈ ਆਂਦਾ। ਉਹ 20 ਰੁਪਈਏ ਉਸ ਟਾਈਮ ਦੇ ਬਹੁਤ ਸਨ, 20 ਰੁਪਈਏ 20 ਲੱਖਾਂ ਦੇ ਬਰਾਬਰ ਸਨ। 20 ਰੁਪਈਏ ਦੀ ਬੜੀ ਵੈਲਿਊ ਸੀ। ਉਹ 20 ਰੁਪਈਏ ਦੇ ਸੌਦੇ ਪਾ ਕੇ ਦਿੱਤੇ। ਫਿਰ ਉਹਨਾਂ ਅਤਿਥੀਆਂ ਨੂੰ, ਸਾਧੂਆਂ ਨੂੰ ਸਮਝਾਇਆ ਕਿ ਤੁਸੀਂ ਗ੍ਰਸਤੀ ਹੋ ਕੇ ਘਰ ਘਰ ਜਾ ਕੇ ਮੰਗਦੇ ਹੋ, ਗ੍ਰਸਤੀਆਂ ਨੂੰ ਇਹ ਚੰਗਾ ਕੰਮ ਨਹੀਂ। ਘਰ ਛੋੜਿਆ, ਬਾਹਰ ਛੋੜਿਆ, ਆਪਣੀਆਂ ਜਨਾਨੀਆਂ ਨੂੰ ਤੁਸੀਂ ਛੋੜ ਆਏ, ਬਾਹਰ ਬੇਗਾਨਿਆਂ ਘਰਾਂ ਵਿੱਚ ਝੱਕਦੇ ਹੋ, ਉਹਨਾਂ ਦੇ ਦਰ ਦਰ 'ਤੇ ਜਾ ਕੇ ਮੰਗਦੇ ਹੋ, ਇਹ ਕੰਮ ਚੰਗਾ ਨਹੀਂ। ਤੁਸੀਂ ਆਪਣੀ ਗ੍ਰਹਿਸਤੀ ਵਿੱਚ ਰਹਿ ਕੇ ਉਸ ਧਰਮ ਦੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਇਹ ਹੋਰਨਾਂ ਨੂੰ ਵੀ ਉਪਦੇਸ਼ ਦਿੱਤਾ ਕਿ ਪਰਮਾਤਮਾ ਦਾ ਨਾਮ ਜਪਾਓ। ਇਹ ਮੰਗਣਾ ਜਿਹੜਾ ਹੈ ਗ੍ਰਹਿਸਤੀ ਹੋ ਕੇ ਘਰ ਘਰ ਵਿੱਚ, ਇਹ ਠੀਕ ਨਹੀਂ। ਤੇ ਉਹਨਾਂ ਨੇ ਸਾਰਿਆਂ ਨੇ ਦੇਖਿਆ, ਇੱਕ ਛੋਟਾ ਜਿਹਾ ਬਾਲਕ ਹੈ, ਉਪਦੇਸ਼ ਅੱਛੇ ਕਰਤਾ ਹੈ। ਉਹ ਸਾਰਿਆਂ ਦੇ ਸੰਤਾਂ ਜਿਹੜੀ ਟੋਲੀ ਸੀ, ਉਹਨਾਂ ਦੇ ਸਿਰ ਨਿਵ ਗਏ। ਉਹਨਾਂ ਨੇ ਉਹਨਾਂ ਦਾ ਕਹਿਣਾ ਮੰਨਿਆ ਕਿ ਕਹਿੰਦੇ ਇਹ ਜਿਹੜੇ ਸਮੱਗਰੀ ਲਿਆ ਕੇ ਜਿਹੜੇ ਪੈਸੇ ਬਚੇ, ਟਕਾ ਟਕਾ, ਦੋ ਦੋ ਟਕੇ ਸਾਰਿਆਂ ਨੂੰ ਵੰਡ ਦਿੱਤੇ। ਉਹ ਕਹਿੰਦੇ, ਅੱਛਾ, ਅਸੀਂ ਕੰਮ ਕਰਾਂਗੇ, ਕੰਮ ਕਰਕੇ ਖਾਵਾਂਗੇ ਹੱਥਾਂ ਨਾਲ। ਦੱਸੋ ਤੁਸੀਂ ਸਾਨੂੰ ਕਦੋਂ ਮਿਲੋਗੇ, ਕਿੱਥੇ ਮਿਲੋਗੇ? ਅਸੀਂ ਜਿਹੜੀ ਕਮਾਈ ਕਰਾਂਗੇ ਉਹ ਤੁਹਾਡਾ ਦੇਣਾ ਦਿਆਂਗੇ, ਜਿਹੜੇ ਤੁਸੀਂ ਸਾਨੂੰ ਦਿੱਤਾ ਹੈ। ਉਹ ਕਹਿੰਦੇ, ਤੁਸੀਂ ਗਰੀਬ ਦੀ ਗੋਲਕ, ਉਹ ਮੇਰਾ ਮੁਖ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ, ਗਰੀਬ ਦੀ ਭਲਾ ਕਰਨਾ, ਗਰੀਬ ਨੂੰ ਵੰਡ ਕੇ ਛਕਾਉਣਾ, ਗਰੀਬ ਨੂੰ ਕੱਪੜਾ ਦੇਣਾ, ਇਹ ਗੁਰੂ ਕੀ ਗੋਲਕ ਹੈ। ਤੁਸੀਂ ਇਹ ਕੰਮ ਕਰਨਾ। ਕਹਿੰਦੇ ਗ੍ਰਹਿਸਤੀ ਹੋ ਕੇ ਕਦੀ ਵੀ ਮੰਗਣਾ ਨਹੀਂ, ਦਰ ਦਰ 'ਤੇ ਜਾ ਕੇ ਭਿੱਖਿਆ ਨਹੀਂ ਮੰਗਣੀ। ਇੱਕ ਤਾਂ ਇਹ ਤੁਹਾਨੂੰ ਇਹ ਉਪਦੇਸ਼ ਮਿਲਦਾ ਹੈ ਸੱਚੇ ਸੌਦੇ ਦਾ। ਇੱਕ ਇਹ 20 ਰੁਪਈਏ ਦਾ ਜਿਹੜਾ ਲੰਗਰ ਚਲਾਇਆ ਨਾ, ਉਹ ਹੁਣ ਵੀ ਲੰਗਰ ਚੱਲਦੇ ਪਏ ਹਨ। ਦੇਖੋ, ਉਦੋਂ ਦਾ 20 ਰੁਪਈਏ ਦਾ ਚੱਲਿਆ ਹੋਇਆ ਲੰਗਰ ਮੁੱਕਣ 'ਤੇ ਨਹੀਂ ਆਉਂਦਾ। ਇਹ ਸੀ ਸੱਚਾ ਸੌਦਾ। ਜਦੋਂ ਘਰ ਆਏ, ਘਰ ਪਹੁੰਚੇ, ਬਾਲਾ ਤੇ ਡਰੇ। ਬਾਲੇ ਨੇ ਕੀਤਾ ਚੁਪੀਤਾ ਜਿਹਾ ਆਪਣੇ ਘਰ ਚਲਾ ਗਿਆ। ਕਿਉਂ? ਉਹਨੂੰ ਪਤਾ ਸੀ ਕਾਲੂ ਬੇਦੀ ਦਾ ਕਿ ਮੈਨੂੰ ਉਹਨੇ ਗਾਲਾਂ ਕੱਢਣੀਆਂ ਹਨ, ਉਹਨੇ ਪੁੱਛਣਾ ਹੈ।
ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਹਰ ਕੰਢੇ ਦੇ, ਦਰਿਆ ਦੇ ਕੰਢੇ ਤੇ ਬਹਿ ਗਏ, ਘਰ ਪਹੁੰਚੇ ਹੀ ਨਾ। ਜਦੋਂ ਪਤਾ ਲੱਗਾ ਕਾਲੂ ਬੇਦੀ ਨੂੰ ਕਿ ਗੁਰੂ ਨਾਨਕ ਦੇਵ ਬਾਲਾ ਆਪਣੇ ਘਰ ਪਹੁੰਚ ਗਿਆ ਹੈ, ਤੇ ਉਹਨੂੰ ਸਦਵਾਇਆ, ਪੁੱਛਿਆ ਵੀ ਗੁਰੂ ਨਾਨਕ ਦੇਵ ਜੀ ਕਿਉਂ ਨਹੀਂ ਪਹੁੰਚੇ? ਉਹਨੇ ਸਾਰੀ ਵਾਰਤਾ ਦੱਸੀ ਕਿ ਅਸੀਂ ਥੋੜ੍ਹੀ ਪੈਂਡਾ ਗਏ ਤੇ ਇੱਕ ਸਾਧੂ ਮੰਡਲੀ ਮਿਲੀ। ਇਹ 20 ਰੁਪਈਏ ਗੁਰੂ ਨਾਨਕ ਦੇਵ ਜੀ ਨੇ ਸੱਚੇ ਸੌਦੇ ਦੇ ਕੀਤੇ ਹਨ। ਖਰਾ ਸੌਦਾ ਕਹਿੰਦੇ ਹਨ, ਇਸ ਤੋਂ ਖਰਾ ਸੌਦਾ ਕੀ ਹੋਣਾ ਹੈ? ਕਾਲੂ ਬੇਦੀ ਨੂੰ ਚੜ੍ਹ ਗਿਆ ਗੁੱਸਾ। ਉਹਨੇ ਕੀ ਕੀਤਾ, ਬੁਲਵਾਇਆ ਗੁਰੂ ਨਾਨਕ ਦੇਵ ਜੀ ਨੂੰ, ਦੋ ਚਪੇੜਾਂ ਕੱਢ ਮਾਰੀਆਂ, ਇੰਨਾ ਮਾਰਿਆ ਕਿ ਤਮਾਚੇ ਹੀ ਛਪ ਗਏ। ਫਿਰ ਬੇਬੇ ਨਾਨਕੀ ਨੂੰ ਸਾਰੀ ਸਾਰ ਰੱਖਦੀ ਸੀ, ਬੇਬੇ ਨਾਨਕੀ ਅੱਗੇ ਆ ਗਈ। ਉਹਨੇ ਫਿਰ ਅੱਗੇ ਆ ਕੇ ਰੋਕ ਦਿੱਤਾ ਕਿ ਤੁਸੀਂ ਇਹ ਗੁਸਤਾਖੀ ਨਾ ਕਰੋ, ਇਹ ਰੱਬ ਹੈ। ਉਹਨੇ ਨਹੀਂ ਮਾਰਨ ਦਿੱਤਾ ਹੋਰ। ਇਹ ਜਦੋਂ ਰਾਏ ਬੁਲਾਰ ਨੂੰ ਪਤਾ ਲੱਗਿਆ, ਬੜਾ ਰੀਝ ਵਿੱਚ ਆਇਆ। ਉਹ ਕਹਿੰਦਾ, ਗੁਰੂ ਨਾਨਕ ਦੇਵ ਜੀ ਦਾ ਸਾਰਾ ਖਰਚਾ ਮੇਰੇ ਕੋਲ ਲੈ ਲਿਆ ਕਰੋ, ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਕੁਛ ਨਹੀਂ ਕਹਿਣਾ। ਤੁਸੀਂ ਕਿਉਂ? ਕਹਿੰਦੇ, ਮੈਂ ਇੱਕ ਮੁਸਲਮਾਨ ਹਾਂ, ਨਹੀਂ ਤੇ ਮੈਂ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਰੱਖ ਲਾਂ, ਜਿੰਨਾ ਖਰਚਾ ਹੈ ਤੁਸੀਂ ਮੇਰੇ ਕੋਲ ਲਵੋ। ਇਹ 20 ਰੁਪਈਏ ਵੀ ਉਹਨੇ ਨੌਕਰ ਨੂੰ ਕਿਹਾ, ਸੈਦੇ ਨੂੰ, ਜਾ ਕੇ ਲਿਆ, ਮੇਰੀ ਪਤਨੀ ਕੋਲੋਂ ਲਿਆ ਕੇ ਦੇ। 20 ਰੁਪਈਏ ਲੈ ਆਇਆ। ਕਾਲੂ ਬੇਦੀ ਨੂੰ ਦੇਣ ਉਹ ਲਵੇ ਨਹੀਂ, ਦੇਣ ਲਵੇ ਨਹੀਂ, ਬੜੀ ਜ਼ਬਰਦਸਤੀ ਦਿੱਤੇ। ਉਹ ਹੈਰਾਨ ਹੋ ਗਏ, ਕਾਲੂ ਬੇਦੀ, ਕੀ ਗੱਲ, ਬੜੀ ਜ਼ਬਰਦਸਤੀ ਦਿੱਤੇ। ਉਹ ਕਹਿੰਦੇ, ਜਿੰਨਾ ਵੀ ਗੁਰੂ ਨਾਨਕ ਦੇਵ ਦਾ ਖਰਚਾ ਹੈ ਨਾ, ਮੇਰੇ ਕੋਲੋਂ ਲਵੋ, ਇਹ ਗੁਰੂ ਨਾਨਕ ਦੇਵ ਜੀ ਨੂੰ ਤੁਸੀਂ ਕੁਛ ਨਹੀਂ ਕਹਿਣਾ। ਇਹ ਕਹਿੰਦੇ ਪਰਮੇਸ਼ਵਰ ਹੈ, ਇਹ ਦੁਨੀਆ ਨੂੰ ਤਾਰਨ ਆਏ ਹਨ, ਦੁਨੀਆ ਨੂੰ ਸਿੱਧੇ ਰਸਤੇ ਪਾਉਣ ਆਏ ਹਨ। ਕਿਉਂਕਿ ਰਾਏ ਬੁਲਾਰ ਦੀ ਅੱਖ ਸੀ, ਕਾਲੂ ਬੇਦੀ ਦੀ ਅੱਖ ਨਹੀਂ ਸੀ, ਉਹ ਬੇਬੇ ਨਾਨਕੀ ਦੀ ਅੱਖ ਸੀ। ਉਹ ਸਭ ਕੁਝ ਜਾਣਦੇ ਸਨ ਕਿ ਇਹ ਦੁਨੀਆ ਨੂੰ ਭਵ ਸਾਗਰ ਤੋਂ ਕੱਢਣ ਵਾਸਤੇ ਆਇਆ।